ਸਭ ਨਾਲੋਂ ਜ਼ਿਆਦਾ ਮੈਨੂੰ ਖੁਸ਼ੀ ਹੋਈ ਹੈ ਕਿਉਂਕਿ ਮੇਰੀ ਟੀਮ ਹੈ ਜਿਹੜੀ ਪੀਜੀਆਈ ਦੇ ਵਿੱਚ ਪ੍ਰੋਫੈਸਰ ਪ੍ਰਵੀਨ ਸੋਲੰਕੀ, ਡਾਕਟਰ ਹਿਮਾਂਸ਼ੂ ਗੁਪਤਾ, ਕਿੰਨੇ ਹੀ ਡਾਕਟਰ ਨੇ, ਉਹਨਾਂ ਨੇ ਮੈਨੂੰ ਹਿੰਦੀ 'ਚ ਕਿਹਾ ਕਰਨਾ, "अरे ਸਤੀਸ਼, हरियाणा हिमाचल वालों को दस लाख मिलता है, पाँच लाख मिलता है, आपके कार्ड पे लिमिट लगी हुई है।" ਤਾਂ ਮੈਂ ਤੁਰੰਤ ਜੱਸੀ ਸੇਖੋਂ ਸਾਹਿਬ ਨੂੰ ਕਿਹਾ ਕਰਨਾ ਵੀ ਸੇਖੋਂ ਸਾਹਿਬ, ਕਰੋ ਜੀ ਇਹਦਾ ਕੁਛ। ਮੇਰਾ ਸੁਨੇਹਾ ਮਾਨ ਸਾਹਿਬ ਤੋਂ ਲੈ ਕੇ ਹਰਪਾਲ ਚੀਮਾ ਜੀ ਤੱਕ ਪਹੁੰਚਿਆ ਕਰਨਾ। ਤੇ ਪਿਛਲੇ ਦਿਨੀ ਸਾਨੂੰ ਉਹ ਸਹੂਲਤ ਮਿਲ ਗਈ। ਕਿਸੇ ਮਾਂ ਦਾ ਪੁੱਤ ਬਚਣਾ ਬਹੁਤ ਵੱਡੀ ਗੱਲ ਹੁੰਦੀ ਹੈ। ਬਾਰਾਂ ਹਜ਼ਾਰ ਮਰੀਜ਼ਾਂ ਦੇ ਅਸੀਂ ਆਪਰੇਸ਼ਨ ਫ੍ਰੀ ਕਰਾ ਚੁੱਕੇ ਹਾਂ ਪੀਜੀਆਈ ਦੇ ਵਿੱਚ ਬ੍ਰੇਨ ਦੇ। ਮੈਂ ਐਲਾਨ ਕਰਦਾ ਜੱਸੀ ਸੇਖੋਂ ਜੀ ਦੀ ਐਨਜੀਓ ਟੀਮ ਵੱਲੋਂ, ਕਿਸੇ ਦੇ ਸਿਰ 'ਚ ਸੱਟ ਲੱਗ ਜਾਵੇ, ਤੁਸੀਂ ਮੈਨੂੰ ਛੱਡੋ, ਜੱਸੀ ਸੇਖੋਂ ਜੀ ਨੂੰ ਫੋਨ ਕਰ ਦਿਓ। ਇਹ ਹੈ ਜੀ ਚੌੜੇ ਪੁਲ ਦੇ ਨਾਲ ਕੋਠੀ, ਜਿਹੜੀ ਕਿ ਨਹਿਰੀ ਵਿਭਾਗ ਦੇ ਵਿੱਚ ਬਹੁਤ ਪੁਰਾਣੀ ਅਠਾਰਾਂ ਸੌ ਸੰਨ ਤੋਂ ਬਾਅਦ ਦੀ ਬਣੀ ਹੋਈ ਹੈ। ਅੱਜ ਇੱਥੇ ਆਏ ਸੀ ਕਿਉਂਕਿ ਇੱਥੇ ਸਾਡੀ ਟੀਮ ਦੇ ਤਕਰੀਬਨ ਤਕਰੀਬਨ ਸਾਰੇ ਹੀ ਬੰਦੇ ਜੱਸੀ ਸੇਖੋਂ ਬਾਈ ਦੀ ਜਿਹੜੀ ਮਾਣ ਦੀ ਇੱਕ ਰਸਮ ਜੀ ਹੁੰਦੀ ਹੈ ਵੀ ਸਾਡਾ ਕੋਈ ਭਰਾ ਕਿਸੇ ਸਰਕਾਰੀ ਅਹੁਦੇ 'ਤੇ ਪਹੁੰਚਿਆ, ਉਸ ਲਈ ਉਹਨਾਂ ਦੀ ਵੇਟ ਕਰ ਰਹੇ ਸੀ। ਮੌਸਮ ਬਹੁਤ ਵਧੀਆ, ਮਿੰਨੀਆਂ ਮਿੰਨੀਆਂ ਜਿਹੀਆਂ ਕਣੀਆਂ ਪੈ ਰਹੀਆਂ ਨੇ ਤੇ ਇਸ ਮੌਸਮ ਦੇ ਵਿੱਚ ਇੱਥੇ ਚਾਹ ਪਕੌੜਿਆਂ ਦਾ ਥੋੜ੍ਹਾ ਜਿਹਾ ਇੰਤਜ਼ਾਮ, ਬਰਫੀ ਬੁਰਫੀ ਤੇ ਖਾ ਪੀ ਕੇ ਵੇਟ ਕਰ ਰਹੇ ਹਾਂ ਬਾਈ ਜੱਸੀ ਸੇਖੋਂ ਦੀ, ਆ ਜਾਣ ਤੇ ਉਹਨਾਂ ਦਾ ਮਾਣ ਸਨਮਾਨ ਕੀਤਾ ਜਾਵੇ। ਇਹ ਨੇ ਸਾਡੇ ਬਚਪਨ ਦੇ ਦੋਸਤ ਹਰਦੀਪ ਸਿੰਘ ਟਿੰਮਾ। ਤਕਰੀਬਨ ਪੜ੍ਹਾਈ ਤੋਂ ਲੈ ਕੇ ਅਸੀਂ ਖੇਡਾਂ ਤੱਕ, ਹਾਕੀ ਤੱਕ ਇਕੱਠੇ ਰਹੇ ਹਾਂ। ਬਹੁਤ ਵਧੀਆ ਮੌਸਮ ਹੈ ਜੀ।
ਦੋ ਮਿੰਟ ਲਈ ਜਿਹੜਾ ਹੈਗਾ ਸਮਾਗਮ ਦੇ ਸੰਬੋਧਨ ਕਰਨ। ਸਤੀਸ਼ ਜੀ, ਇਹਨਾਂ ਦਾ ਕਾਫੀ ਨਾਂ ਪੀਜੀਆਈ ਦੇ ਵਿੱਚ, ਲੋੜਵੰਦਾਂ ਦੀ ਮਦਦ ਕਰਦੇ ਰਹਿੰਦੇ ਨੇ। ਹਰ ਟਾਈਮ ਜਿਹੜਾ ਹੈਗਾ ਕਿਸੇ ਨਾ ਕਿਸੇ ਕਾਰਜ ਦੇ ਜ਼ਰੂਰ ਲੱਗੇ ਰਹਿੰਦੇ ਨੇ। ਮੈਂ ਬੇਨਤੀ ਕਰਦਾ ਸਤੀਸ਼ ਜੀ ਨੂੰ ਕਿ ਉਹ ਵੀ ਆ ਕੇ ਦੋ ਸ਼ਬਦ ਕਹਿਣ। ਸਤੀਸ਼ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਸਟੇਜ ਤੇ ਬਿਰਾਜਮਾਨ ਜੱਸੀ ਸੇਖੋਂ ਜੀ ਨੇ, ਜਿਹੜਾ ਅੱਜ ਤੁਸੀਂ ਮੈਨੂੰ ਦੇਖਦੇ ਹੋ Satish ngo worker, ਅੱਜ ਤੋਂ ਬਾਅਦ ਕੁਝ ਲੋਕ ਦੇਖਣਗੇ Satish ngo worker ਨੂੰ ਐਨਜੀਓ ਵੱਲ ਤੋਰਨ ਵਾਲੇ ਇਹ ਜੱਸੀ ਸੇਖੋਂ ਜੀ ਨੇ। ਤਕਰੀਬਨ ਤਕਰੀਬਨ ਇਲਾਕੇ ਦੇ ਵਿੱਚ ਸੈਂਕੜੇ ਫ੍ਰੀ ਆਪਰੇਸ਼ਨ ਆਯੁਸ਼ਮਾਨ ਕਾਰਡ ਤੇ ਕਰਵਾਉਣ ਵਾਲਾ ਪੀਜੀਆਈ ਦੇ ਵਿੱਚ ਤੁਹਾਡੇ ਸਾਹਮਣੇ ਖੜਾ ਜਿਹੜਾ ਸ਼ਖਸ, ਇਸ ਨੂੰ ਇੱਕ ਕਾਕਾ ਕਹਿੰਦੇ ਹੁੰਦੇ ਸੀ ਮੈਨੂੰ ਛੋਟੇ ਹੁੰਦੇ ਨੂੰ। ਮੈਂ ਪੰਜਵੀਂ ਚ ਜੱਸੀ ਸੇਖੋਂ ਜੀ ਨਾਲ ਪੜ੍ਹਿਆ, ਪੰਜਵੀਂ ਤੋਂ ਲੈ ਕੇ ਸਾਤਾ। ਫਿਰ ਜੱਸੀ ਸੇਖੋਂ ਜੀ ਨੇ ਜਦੋਂ ਦੋ ਹਜ਼ਾਰ ਦੋ ਚ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਤੇ ਮੈਂ ਥੋੜਾ ਥੋੜਾ ਪੀਜੀਆਈ ਜਾਣ ਲੱਗਿਆ, ਮੈਨੂੰ ਪੀਜੀਆਈ ਬਾਰੇ ਜਾਣਕਾਰੀ ਮਿਲੀ, ਮੈਂ ਉਧਰ ਨੂੰ ਟੈਕਸੀ ਚਲਾਉਣ ਲੱਗ ਗਿਆ। ਦੋ ਹਜ਼ਾਰ ਪੰਜ ਤੋਂ ਸੇਖੋਂ ਸਾਹਿਬ ਨੇ ਸਾਡੀ ਇੱਕ ਟੀਮ ਬਣਾਤੀ ਵੀ ਸਤੀਸ਼, ਜਦੋਂ ਤੈਨੂੰ ਪੈਸਿਆਂ ਦੀ ਲੋੜ ਹੈ, ਕੋਈ ਗਰੀਬ ਆਦਮੀ ਮਿਲਦਾ ਹੈ, ਤਾਂ ਤੂੰ ਸਾਨੂੰ ਦੱਸਿਆ ਕਰ, ਅਸੀਂ ਹੈਲਪ ਕਰਿਆ ਕਰਾਂਗੇ। ਉਹ ਟੀਮ ਅੱਜ ਤੱਕ ਚੱਲੀ ਆ ਰਹੀ ਹੈ। ਸ਼ਾਇਦ ਇਲਾਕੇ 'ਚ ਬਹੁਤ ਘੱਟ ਲੋਕਾਂ ਨੂੰ ਪਤਾ ਹੈ, ਕਿਉਂਕਿ ਜਿਹੜਾ ਬਿਮਾਰ ਹੁੰਦਾ ਜਾਂ ਜਿਹਦੇ ਸਿਰ 'ਚ ਸੱਟ ਲੱਗਦੀ ਹੈ, ਉਹੀ ਮੇਰੇ ਕੋਲੇ ਪੀਜੀਆਈ ਆਉਂਦਾ ਹੈ। ਉੱਥੇ ਹੀ ਆਫਿਸ ਹੈ ਮੇਰਾ ਚੰਡੀਗੜ੍ਹ ਗਿਆਰਾਂ ਸੈਕਟਰ 'ਚ। ਤੇ ਕਾਹਲੋਂ ਸਾਹਿਬ ਸਾਡੇ ਨਾਲ ਬੈਠੇ ਨੇ ਤੇ ਜਸਵੰਤ ਸਿੰਘ ਗੱਜਣ ਮਾਜਰਾ ਜੀ, ਹਰਪਾਲ ਸਿੰਘ ਜੀ ਚੀਮਾ। ਬਹੁਤ ਚਿਰ ਦੀ ਚੀਮਾ ਸਾਹਿਬ ਤੋਂ ਸਾਡੀ ਡਿਮਾਂਡ ਸੀ ਆਯੁਸ਼ਮਾਨ ਦੀ। ਮੇਰੀ ਤਕਰੀਬਨ ਲੜਾਈ ਉਹ ਸੀਗੀ ਪੰਜਾਬ ਸਰਕਾਰ ਨਾਲ ਵੀ ਆਯੁਸ਼ਮਾਨ ਕਾਰਡ ਤੇ ਕੈਪਟਨ ਸਰਕਾਰ ਵੇਲੇ ਦੀ ਲੱਗੀ ਹੋਈ ਲਿਮਟ ਅਜੇ ਤੱਕ ਟੁੱਟ ਕਿਉਂ ਨਹੀਂ ਰਹੀ। ਪਰ ਤੁਸੀਂ ਪੰਜਾਬੀ ਦੋ ਤਰੀਕ ਤੋਂ ਬਾਅਦ ਚ ਦੇਖੋਗੇ, ਜਦੋਂ ਤੁਹਾਨੂੰ ਪੀਜੀਆਈ ਛੱਡੋ, ਪੰਜਾਬ ਦੇ ਵਿੱਚ ਵੀ ਦਸ ਲੱਖ ਦਾ ਇਲਾਜ ਮਿਲੂ। ਇਹਦੇ ਲਈ ਤਾੜੀਆਂ ਬਣਦੀਆਂ ਨੇ ਚੀਮਾ ਸਾਹਿਬ ਦੀਆਂ। ਤੇ ਸਭ ਨਾਲੋਂ ਜ਼ਿਆਦਾ ਮੈਨੂੰ ਖੁਸ਼ੀ ਹੋਈ ਹੈ ਕਿਉਂਕਿ ਮੇਰੀ ਟੀਮ ਹੈ ਜਿਹੜੀ ਪੀਜੀਆਈ ਦੇ ਵਿੱਚ ਪ੍ਰੋਫੈਸਰ ਪ੍ਰਵੀਨ ਸੋਲੰਕੀ, ਡਾਕਟਰ ਹਿਮਾਂਸ਼ੂ ਗੁਪਤਾ, ਕਿੰਨੇ ਹੀ ਡਾਕਟਰ ਨੇ, ਉਹਨਾਂ ਨੇ ਮੈਨੂੰ ਹਿੰਦੀ ਚ ਕਿਹਾ ਕਰਨਾ, "अरे सतीश, हरियाणा हिमाचल वालों को दस लाख मिलता है, पाँच लाख मिलता है, आपके कार्ड पे लिमिट लगी हुई है।" ਤਾਂ ਮੈਂ ਤੁਰੰਤ ਜੱਸੀ ਸੇਖੋਂ ਸਾਹਿਬ ਨੂੰ ਕਿਹਾ ਕਰਨਾ ਵੀ ਸੇਖੋਂ ਸਾਹਿਬ, ਕਰੋ ਜੀ ਇਹਦਾ ਕੁਛ। ਮੇਰਾ ਸੁਨੇਹਾ ਮਾਨ ਸਾਹਿਬ ਤੋਂ ਲੈ ਕੇ ਹਰਪਾਲ ਚੀਮਾ ਜੀ ਤੱਕ ਪਹੁੰਚਿਆ ਕਰਨਾ। ਤੇ ਪਿਛਲੇ ਦਿਨੀ ਸਾਨੂੰ ਉਹ ਸਹੂਲਤ ਮਿਲ ਗਈ। ਕਿਸੇ ਮਾਂ ਦਾ ਪੁੱਤ ਬਚਣਾ ਬਹੁਤ ਵੱਡੀ ਗੱਲ ਹੁੰਦੀ ਹੈ। ਬਾਰਾਂ ਹਜ਼ਾਰ ਮਰੀਜ਼ਾਂ ਦੇ ਅਸੀਂ ਆਪਰੇਸ਼ਨ ਫ੍ਰੀ ਕਰਾ ਚੁੱਕੇ ਹਾਂ ਪੀਜੀਆਈ ਦੇ ਵਿੱਚ ਬ੍ਰੇਨ ਦੇ। ਮੈਂ ਐਲਾਨ ਕਰਦਾ ਜੱਸੀ ਸੇਖੋਂ ਜੀ ਦੀ ਐਨਜੀਓ ਟੀਮ ਵੱਲੋਂ, ਕਿਸੇ ਦੇ ਸਿਰ 'ਚ ਸੱਟ ਲੱਗ ਜਾਵੇ, ਤੁਸੀਂ ਮੈਨੂੰ ਛੱਡੋ, ਜੱਸੀ ਸੇਖੋਂ ਜੀ ਨੂੰ ਫੋਨ ਕਰਦੇ ਹੋ ਤਾਂ ਪੜਕ ਦੇਣੇ ਜਾਣ ਸਾਰ ਪੀਜੀਆਈ ਦੀ ਐਮਰਜੈਂਸੀ 'ਚ ਡਾਕਟਰ ਬਾਹਰ ਖੜਾ ਹੋ। ਇੰਨਾ ਕੁ ਪਾਵਰਫੁਲ ਮੈਨੂੰ ਸੇਖੋਂ ਸਾਹਿਬ ਨੇ ਬਣਾਇਆ ਆ। ਥੋੜੇ ਜਿਹੇ ਦਿਨੇ ਹੋਏ ਨੇ ਅਜੇ, ਆ ਨੇੜੇ ਪਿੰਡ ਹੈ ਮੰਨਵੀਂ, ਸ਼ਾਇਦ ਸਾਬਕਾ ਸਰਪੰਚ ਨੇ, ਉਹਨਾਂ ਦਾ ਹੋਇਆ ਸੀਗਾ ਕੋਈ ਬ੍ਰੇਨ ਦੀ ਨਾੜੀ ਫਟ ਗਈ ਸੀ, ਅੱਜ ਤੁਰੇ ਫਿਰਦੇ ਨੇ ਘਰੇ।
ਇਹਨਾਂ ਨੇ ਫੋਨ ਇਹ ਕੀਤਾ, WhatsApp ਕੀਤਾ ਤੇ WhatsApp ਅਸੀਂ ਚੱਕ ਕੇ ਡਾਕਟਰ ਨੂੰ ਕੀਤਾ। ਇੰਨੇ ਕੁ ਪਾਵਰਫੁਲ ਸੇਖੋਂ ਸਾਹਿਬ ਨੇ, ਕਾਹਲੋਂ ਸਾਹਿਬ ਨੇ, ਚੀਮਾ ਸਾਹਿਬ ਨੇ ਮੈਨੂੰ ਬਣਾਇਆ ਹੋਇਆ ਪੀਜੀਆਈ ਦੇ ਵਿੱਚ। ਕਦੇ ਵੀ ਕਿਸੇ ਦੋਸਤ ਮਿੱਤਰ ਨੂੰ ਲੋੜ ਹੋਵੇ ਤਾਂ ਆਪਾਂ ਹਾਜ਼ਰ ਹਾਂ, ਰੱਬ ਨਾ ਕਰੇ। Thank you ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਇਸ ਤੋਂ ਬਾਅਦ ਸਾਡੇ ਕੋਲੇ ਅਧਿਆਪਕ।